ਇੱਕ ਵਾਰ ਫਿਰ ਪੰਜਾਬ ਦੇ ਜ਼ਿਲ੍ਹਾ ਅੰਮ੍ਰਿਤਸਰ ਤੋਂ ਇੱਕ ਡਰਾਉਣੀ ਖਬਰ ਆਈ ਹੈ ਦਿਨ ਚੜ੍ਹਦੇ ਲੋਕ ਆਪਣੇ ਕੰਮ ਕਾਜ 'ਚ ਲੱਗੇ ਹੋਏ ਸਨ ਪਰ ਇੱਕ ਥਾਂ ਅਚਾਨਕ ਗੋਲੀਆਂ ਦੀਆਂ ਆਵਾਜ਼ਾਂ ਨਾਲ ਇਲਾਕਾ ਦਹਿਲ ਜਾਂਦਾ ਹੈ ਬਾਜ਼ਾਰ ਦੀ ਰੌਣਕ ਅਚਾਨਕ ਹੜਬੜਾਟ 'ਚ ਬਦਲ ਜਾਂਦੀ ਹੈ ਜਿੱਥੇ ਲੋਕ ਸ਼ਾਂਤੀ ਨਾਲ ਰੋਜੀ ਰੋਟੀ ਕਮਾ ਰਹੇ ਸਨ ਉੱਥੇ ਦਿਨ ਦਿਹਾੜੇ ਗੋਲੀਆਂ ਚੱਲਣ ਲੱਗ ਜਾਂਦੀਆਂ ਹਨ ਇਹ ਵਾਰਦਾਤ ਵਾਪਰੀ ਹੈ ਜੰਡਿਆਲਾ ਗੁਰੂਚ ਜਿੱਥੇ ਸੁਰਿੰਦਰ ਕਰੀਆਨਾ ਸਟੋਰ ਤੇ ਤਿੰਨ ਅਣਪਛਾਤੇ ਮੋਟਰਸਾਈਕਲ ਸਵਾਰ ਆਏ ਤੇ ਧੜਾ ਧੜ ਗੋਲੀਆਂ ਚਲਾ ਕੇ ਫਰਾਰ ਹੋ ਗਏ ਜਿਸ ਦੌਰਾਨ ਇੱਕ ਨੌਜਵਾਨ ਗੰਭੀਰ ਰੂਪ ਚ ਜ਼ਖਮੀ ਹੋ ਗਿਆ ਜਿਸ ਨੂੰ ਤੁਰੰਤ ਅੰਮ੍ਰਿਤਸਰ ਹਸਪਤਾਲ ਚ ਰੈਫਰ ਕਰ ਦਿੱਤਾ ਗਿਆ ਜਾਣਕਾਰੀ ਮੁਤਾਬਕ ਦੁਕਾਨਦਾਰ ਨੂੰ ਪਹਿਲਾਂ ਹੀ ਫਰੋਤੀ ਦੀਆਂ ਕਾਲਾਂ ਆ ਰਹੀਆਂ ਸਨ ਉਸ ਵੱਲੋਂ ਪੁਲਿਸ ਨੂੰ ਲਿਖਤੀ ਦਖਾਟ ਵੀ ਦਿੱਤੀ ਗਈ ਸੀ ਪਰ ਫਿਰ ਵੀ ਦਿਨ ਦਿਹਾੜੇ ਇਹ ਹਮਲਾ ਕਰ ਦਿੱਤਾ ਗਿਆ ਉੱਧਰ ਮੌਕੇ ਤੇ ਪਹੁੰਚੇ ਐਸ ਐਚ ਓ ਹਰਜਨ ਸਿੰਘ ਨੇ ਕਿਹਾ ਕਿ ਦੋਸ਼ੀਆਂ ਦੀ ਭਾਲ ਜਾਰੀ ਹੈ ਤੇ ਸੀਸੀਟੀਵੀ ਫੁਟੇਜ ਦੀ ਮਦਦ ਨਾਲ ਜਲਦੀ ਹੀ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਦੀ ਉਮੀਦ ਜਤਾਈ ਜਾ ਰਹੀ ਹੈ ਦੱਸ ਦਈਏ ਕਿ ਇਹ ਪਹਿਲੀ ਵਾਰ ਨਹੀਂ ਹੈ ਕੁਝ ਸਮਾਂ ਪਹਿਲਾਂ ਵੀ ਜੰਡਿਆਲਾ ਗੁਰੂ ਦੇ ਸਤਗੁਰ ਕਲੈਕਸ਼ਨ ਤੇ ਗੈਂਗਸਟਰਾਂ ਵੱਲੋਂ ਗੋਲੀਆਂ ਚਲਾਈਆਂ ਗਈਆਂ ਸਨ ਜਿਸ ਵਿੱਚ ਇੱਕ ਲੜਕੀ ਜ਼ਖਮੀ ਹੋਈ ਸੀ ਇਹ ਸਰਲੀ ਕਰਿਆਨਾ ਸਟੋਰ ਆ ਉਹਦੇ ਸਾਹਮਣੇ ਉਹਨਾਂ ਦਾ ਇੱਕ ਜਿਹੜਾ ਸਮਾਨ ਮਟੀਰੀਅਲ ਵਾਲਾ ਸਟੋਰ ਆ ਉੱਥੇ ਅੱਜ ਡਿਲੀਵਰੀ ਦੇਣ ਵਾਸਤੇ ਕੋਲ ਡਰਿੰਕਸ ਦੀ ਕੋਈ ਆਇਆ ਸੀਗਾ ਆਪਣੀ ਮੋਟਰਸਾਈਕਲ ਵਾਲੀ ਰੇੜੀ ਤੇ ਤਿੰਨ ਬੰਦੇ ਜਿਹੜੇ ਜਿਨ੍ਹਾਂ ਨੇ ਕਾਲੇ ਕੱਪੜੇ ਨਾਲ ਮੂੰਹ ਢੱਕੇ ਹੋਏ ਸੀਗੇ ਤੇ ਮੋਟਰਸਾਈਕਲ ਤੇ ਆਏ ਆ ਮੋਟਰਸਾਈਕਲ ਦੀਆਂ ਨੰਬਰ ਪਲੇਟਾਂ ਜੋ ਸਾਨੂੰ ਦੱਸਿਆ ਗਿਆ ਕਿ ਆ ਮਰੋੜੀਆਂ ਹੋਈਆਂ ਵਾਂ ਤੇ ਉਹ ਦੋ ਉਹਨਾਂ ਨੇ ਦੋ ਫਾਇਰ ਕੀਤੇ ਆ ਇੱਕ ਫਾਇਰ ਉਹਦੇ ਜਿਹੜਾ ਡਿਲੀਵਰੀ ਦੇਣ ਆਇਆ ਸੀ ਉਹਦੇ ਪੱਟ ਦੇ ਵਿੱਚ ਪਿੱਛੋਂ ਲੱਗਾ ਵਾ ਉਹਨੂੰ ਮੈਂ ਮੁਲਾਜ਼ਮ ਭੇਜ ਕੇ ਨਾਲ ਹਸਪੀਟਲ ਭੇਜਤਾ ਵਾ ਅਸੀਂ ਮੌਕੇ ਤੇ ਤੁਰੰਤ ਹੀ ਸਾਡਾ ਪੀਸੀਆਰ ਵੀ ਤੇ ਅਸੀਂ ਵੀ ਬਿਲਕੁਲ ਤੁਰੰਤ ਪਹੁੰਚ ਗਏ ਆ ਜਿਹੜੇ ਨਾਮਲੂਮ ਵਿਅਕਤੀਆਂ ਨੇ ਫਾਇਰਿੰਗ ਕੀਤੀ ਆ ਉਹਨਾਂ ਦੇ ਮਗਰ ਅਸੀਂ ਇੱਕ ਟੀਮ ਉਹਨਾਂ ਦੇ ਮਗਰ ਲਾਈ ਆ ਇੱਕ ਅਸੀਂ ਕੈਮਰੇ ਦੇਖ ਰਹੇ ਆ ਤੇ ਬਾਕੀ ਜਿਹੜੀ ਜੋ ਬਣਦੀ ਕਾਨੂੰਨੀ ਕਾਰਵਾਈ ਉਹ ਕੀਤੀ ਜਾਊਗਾ ਕਾਰਨ ਇਹ ਜਿਹੜਾ ਕਾਰਨ ਇਹ ਆ ਵੀ ਤੁਹਾਨੂੰ 1.5 ਮਹੀਨਾ ਪਹਿਲਾਂ ਸਰਲੀ ਕਰਿਆਨਾ ਸਟੋਰ ਨੂੰ ਐਕਸਟਰਸ਼ਨ ਕਾਲ ਆਈ ਸੀ ਸ਼ੋਰੂਮ ਉਹਨਾਂ ਦਾ ਸੜਕ ਦੇ ਦੂਜੇ ਪੰਨੇ ਆ ਇਹ ਵੀ ਸਟੋਰ ਉਹਨਾਂ ਦਾ ਹੀ ਆ ਇਹ ਮੇਬੀ ਲੱਗਦਾ ਹੈ ਕਿ ਉਹਨਾਂ ਨੂੰ ਦਹਿਸ਼ਤ ਪਾਉਣ ਵਾਸਤੇ ਦੱਸ ਤੋਂ ਪਾਉਣ ਵਾਸਤੇ ਜਿਹੜਾ ਉਹਨਾਂ ਨੇ ਫਾਇਰਿੰਗ ਕੀਤੀ ਆ ਤੇ ਕਿਉਂਕਿ ਉਧਰ ਉਹਨਾਂ ਦੇ ਸਟੋਰ ਦੇ ਉੱਤੇ ਗਾਰਡ ਆ ਗਾਰਡ ਕਰਕੇ ਉਧਰ ਨੂੰ ਹਿੰਮਤ ਨਹੀਂ ਕਰ ਸਕੇ ਉਹਨਾਂ ਨੇ ਇੱਧਰ ਜਿਹੜਾ ਉਹਨਾਂ ਦਾ ਸਟੋਰ ਰੂਮ ਆ ਉਹਦੇ ਵਾਲੇ ਬੰਨੇ ਫਾਇਰਿੰਗ ਕੀਤੀ ਆ ਸਰ ਇਸ ਕੋ ਪਹਿਲਾਂ ਕਿ ਕਾਉਂਸਲਰ ਵੀ ਆਖਿਆ ਹੋ ਗਿਆ ਉਹਨੂੰ ਪਤਾ ਉਹ ਕਿ ਜਾ ਰਹੇ ਨਹੀਂ ਇਹ ਹਮਤ ਨਹੀਂ ਆ ਕਿ ਜਾਲੇ ਵਿੱਚ ਸਭ ਪਤਾ ਚੰਦਨ ਮੋੜ ਪਤਾ ਜਾ ਰਹੇ ਵੇਖੋ ਜੀ ਅਸੀਂ ਦਿਨ ਰਾਤ ਜਿਹੜਾ ਵਾ ਲੋਕਾਂ ਦੀ ਸੁਰੱਖਿਆ ਵਾਸਤੇ ਡਿਊਟੀ ਤੇ ਤਨਾਤ ਆ ਹੁਣ ਇਹ ਜਿਹੜੀਆਂ ਇਨਸੀਡੈਂਟ ਕੋ ਹੋ ਜਾਂਦਾ ਵਾ ਇਹਦੇ ਆਪਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ ਸਾਡੀ ਜਿਹੜੇ ਵੀ ਜਿਹੜੇ ਜਿਹੜੇ ਵੀ ਪਿਛੇ ਇਨਸੀਡੈਂਟ ਹੋਏ ਆ ਸਾਰੇ ਟ੍ਰੇਸ ਕਰਕੇ ਸਾਰੇ ਬੰਦੇ ਜਿਹੜੇ ਫੜੇ ਗਏ ਸਤਗੁਰੂ ਕਲੈਕਸ਼ਨ ਤੇ ਫਾਇਰਿੰਗ ਹੋਈ ਸੀ ਉਹ ਵੀ ਚਾਰੇ ਦੇ ਚਾਰੇ ਬੰਦੇ ਫੜਲੇ ਸੀ ਈਵਨ ਦੈਨ ਜਿਨ੍ਹਾਂ ਨੇ ਇਥੋਂ ਆਇਡੈਂਟੀਫਿਕੇਸ਼ਨ ਦਿੱਤੀ ਸੀ ਵੀ ਇਹਨਾਂ ਨੂੰ ਕਾਲ ਕਰੋ ਉਹ ਵੀ ਬੰਦੇ ਜਿਹੜੇ ਅਸੀਂ ਟ੍ਰੇਸ ਕਰਕੇ ਇੱਕ ਫੜ ਲਿਆ ਵਾ ਤੇ ਸਾਡੇ ਵੱਲੋਂ ਪੁਲਿਸ ਵੱਲੋਂ ਕੋਈ ਢਿੱਲ ਨਹੀਂ ਹੈਗੀ ਕਿਸੇ ਕਿਸਮ ਦੀ ਵੀ ਅਸੀਂ ਦਿਨ ਰਾਤ ਆਪਣੀ ਡਿਊਟੀ ਤੇ ਤਨਾਤ ਆ ਪੀਸੀਆਰ ਵਿਦਨ 2 ਮਿੰਟਸ ਇੱਥੇ ਪਹੁੰਚਿਆ ਵਾ ਇਸ ਤੋਂ ਇਲਾਵਾ ਮੈਂ ਵੀ ਉਸੇ ਵੇਲੇ ਪਿੱਛੇ ਹੀ ਉਹਦੇ 2 ਮਿੰਟਾਂ ਦੇ ਵਿੱਚ ਆ ਗਿਆ ਵਾਂ ਤੇ ਬਾਕੀ ਜਿਹੜੀ ਆ ਇਹਦੀ ਤਫ਼ਤੀਸ਼ ਜਿਹੜੀ ਆ ਢੰਗਾਈ ਨਾਲ ਕੀਤੀ ਜਾਊਗੀ ਜੋ ਵੀ ਤੱਤ ਸਾਹਮਣੇ ਆਉਣਗੇ ਜੋ ਵੀ ਦੋਸ਼ੀ ਪਾਇਆ ਜਾਣਗੇ ਉਹਨਾਂ ਨੂੰ ਸਖਤ ਸਜ਼ਾ ਦਿੱਤੀ ਜਾਊਗੀ ਗੋਲੀ ਲੱਗੀ ਹੈ ਦੀ ਕੰਡੀਸ਼ਨ ਕਿਸ ਤਰ੍ਹਾਂ ਹੈ ਉਹ ਮੇਰੇ ਮੁਲਾਜ਼ਮ ਗਏ ਆ ਨਾਲ ਹਸਪਤਲ ਲੈ ਗਏ ਉਹਦੇ ਪੱਟ 'ਚ ਗੋਲੀ ਪਿੱਛੋਂ ਲੱਗੀ ਆ ਉਹ ਹੁਣ ਡਾਕਟਰ ਹੀ ਦੱਸ ਸਕਦੇ ਆ ਠੀਕ ਆ ਵੈਸੇ ਉਹ ਮੇਰੇ ਖਿਆਲ ਖਤਰੇ ਤੋਂ ਬਾਹਰ ਆ ਸਰ ਦੁਕਾਨਦਾਰ ਦਾ ਕਹਿਣਾ ਹੈ ਕਿ ਸਾਡੇ ਕੋਲ ਕੋਈ ਵੀ ਸਿਕਿਉਰਟੀ ਜਿਹੜੀ ਹੈ ਪੁਲਿਸ ਨੇ ਨਹੀਂ ਕੀਤੀ ਗਈ ਪੁਲਿਸ ਦਾ ਪੀਸੀਆਰ ਵੀ ਇੱਥੇ ਲੱਗਾ ਹੋਇਆ ਵਾ ਫਿਰ ਇਸ ਤੋਂ ਇਲਾਵਾ ਉਹਨਾਂ ਨੂੰ ਗਾਰਡ ਵੀ ਮੁਹੱਈਆ ਕਰਵਾਇਆ ਸੀ ਹੋਰ ਇਹ ਤੋਂ ਬਾਅਦ ਦਿਨ ਰਾਤ ਇੱਥੇ ਤਿੰਨ ਚਾਰ ਤਿੰਨ ਵਾਰ ਹੀ ਦਿਹਾੜੀ 'ਚ ਮੈਂ ਚੈਕਿੰਗ ਕਰਦਾ ਵਾਂ ਤੇ ਸਿਕਿਉਰਟੀ ਵੱਲੋਂ ਕੋਈ ਢਲ ਨਹੀਂ ਜੇ ਸਿਕਿਉਰਟੀ ਨਾ ਹੁੰਦੀ ਫਿਰ ਉਹਨਾਂ ਦੀ ਦੁਕਾਨ ਉਹਨਾਂ ਦੇ ਸ਼ੋਰੂਮ ਤੇ ਫਾਇਰਿੰਗ ਹੁੰਦੀ ਗੱਲ ਅਸੀਂ ਆਈ ਮੈਂ ਤੇ ਇੱਥੇ ਆਪਣਾ ਕੰਮ ਕਰਦਾ ਪਿਆ ਸਾਹਮਣੇ ਉਹ ਮਾਲ ਲੋਂਦਾ ਪਿਆ ਸੀ ਇੱਕ ਆਗੇ ਨਿਰਮਨ ਦਾ ਤੇ ਉੱਥੋਂ ਤਿੰਨ ਜਨੇ ਆਏ ਆ ਸਪਲੈਂਡਰ ਮੋਟਰਸਾਈਕਲ ਦੇ ਉਹ ਗੋਲੀਆਂ ਚਲਾ ਕੇ ਅੱਗੇ ਚਲੇ ਗਏ ਤੇ ਉਹ ਦੋ ਗੋਲੀਆਂ ਉਹਨਾਂ ਦੇ ਲੱਗਿਆ ਹੀ ਆ ਤੇ ਹੁਣ ਐਡਮਿਟ ਕਰਵਾਇਆ ਵੇਖੋ ਕਿੱਥੇ ਕਰਵਾਇਆ ਬੰਦਾ ਉਥੇ ਨਿਰਮਲੋਂ ਆਇਆ ਹੋਏ ਸਾਬਣ ਕੀ ਕੀ ਨਾਮ ਸੀ ਉਹਨਾਂ ਦਾ ਪਤਾ ਨਹੀਂ ਜੀ ਆਪਾਂ ਨੂੰ ਨਹੀਂ ਜਿਹੜੇ ਜਿਹਦੇ ਗੋਲੀ ਵੱਜੀ ਪਤਾ ਨਹੀਂ ਤੁਹਾਨੂੰ ਅਕੜੀ ਉਹ ਪਹਿਲੀ ਵਾਰੀ ਆਇਆ ਹੋਏ ਆ ਆਪਣੇ ਤੇ ਕਿੰਨੇ ਵਜੇ ਗੱਲ ਲੱਗੀ 11:50 55 ਮਿੰਟ ਦੇ ਤੇ ਕਿੰਨੇ ਜਾਣੇ ਨੇ ਤਿੰਨ ਜਨੇ ਆਗੇ ਸਾਥੇ ਆਏ ਮੋਟਰਸਾਈਕਲ ਤੇ ਹਾਂਜੀ ਮੋਟਰਸਾਈਕਲ ਹਾਂਜੀ ਮੂੰਹ ਬੰਨੇ ਹੋਏ ਕਿ ਸਾਈਡ ਤੋਂ ਆਜ ਕਿ ਸਾਈਡ ਦੇ ਇਧਰਲੀ ਸਾਈਡ ਤੋਂ ਆਏ ਤੇ ਇਧਰ ਸਿੱਧਾ ਆਪਣਾ ਨਹਿਰ ਵਾਲ ਚਲੇ ਗਏ ਨਹਿਰ ਵਾਲ ਪਾਸੇ ਕੋਈ ਹਾਂਜੀ ਬਿਆ ਮੇਨ ਜੰਡੇ ਵਾਲੇ ਤੋਂ ਨਹੀਂ ਆਏ ਹਾਂਜੀ ਮੇਨ ਜੰਡੇ ਵਾਲੇ ਤੋਂ ਕੀ ਕਾਰਨ ਗੋਲੀ ਜਾਲ ਦਿੱਤੀ ਫਾਇਰਡ ਦੀਆਂ ਗੋਲਾਂ ਆਉਂਦੀਆਂ ਪਈਆਂ ਸਾਨੂੰ 15-20 ਦਿਨ ਤੋਂ ਤੁਸੀਂ ਕੰਪਲੀਟ ਕੀਤੀ ਹਾਂ ਹਾਂਜੀ ਕੰਪਲੀਟ ਕੀਤੀ ਹੋਈ ਹੈ ਸਾਰੀ ਪੁਲਿਸ ਵੱਲੋਂ ਕੀ ਫਿਰ ਕਾਰਵਾਈ ਕੀਤੀ ਪੁਲਿਸ ਵੱਲੋਂ ਵੇਖੋ ਜੀ ਤੁਹਾਡੇ ਸਾਹਮਣੇ ਹੀ ਹੈ ਜੋ ਕਰਦੇ ਪਏ ਕਿੰਨੀਆਂ ਗੋਲੀਆਂ ਚਲਾਈ ਜਾਂਦਾਂ ਦੋ ਤੋਂ ਤਿੰਨ ਫਾਇਰ ਹੋਇਆ ਜੀ ਮੂੰਹ ਵੱਧੇ ਹਾਂਜੀ ਮੂੰਹ ਵੱਧੇ ਹੋਏ ਹਾਂਜੀ ਸਰਪੰਚ ਨੂੰ ਪਤਾ ਕੁਝ ਨਹੀਂ ਜੀ ਅਜੇ ਕੁਝ ਨਹੀਂ ਪਤਾ ਲੱਗਾ ਨਾ ਹੀ ਸਰਕਾਰ ਇਹ ਵੀ ਐਸਐਚਓ ਸਾਹਿਬ ਨੇ ਇਹ ਵੀ ਕਿਹਾ ਹੈ ਕਿ ਚਲੋ ਸਾਨੂੰ ਗਨਮੈਨ ਦਿੱਤਾ ਜਾਵੇ ਭਾਵੇਂ ਇੱਕ ਹੀ ਦਿੱਤਾ ਜਾਵੇ ਪਰ ਉਹਨਾਂ ਵਾਲੇ ਲੋਕ ਕੋਈ ਨਹੀਂ ਦਿੱਤਾ ਗਿਆ ਬਾਕੀ ਪੀਸੀਆਰ ਵਾਲੇ ਹੁੰਦੇ ਹੀ ਉਹ ਪਰ 5-10 ਮਿੰਟ ਆ ਕੇ ਚਲੇ ਜਾਂਦੇ ਉਹਨਾਂ ਦਾ ਸਾਡਾ ਕੀ ਬੰਦ ਤੁਹਾਨੂੰ ਕੰਪਲੀਟ ਦਿੱਤੋ ਕਿਹਨੇ ਦਿੱਤੀ ਰਿਪੋਰਟ ਨੂੰ 15-20 ਦਿਨ ਹੋ ਗਏ ਤੇ ਤੁਹਾਨੂੰ ਪੁਲਿਸ ਜਿਹੜੀ ਅਪਲਾਈ ਨਹੀਂ ਕੀਤੀ ਨਾ ਸਕਿਉਰਟੀ ਨਹੀਂ ਸਕਿਉਰਟੀ ਅਸੀਂ ਆਪਣਾ ਗਾਰਡ ਰੱਖਿਆ ਹੈ ਇੱਕ ਮੰਗ ਇਹੋ ਹੀ ਹੈ ਪ੍ਰਸ਼ਾਸਨ ਤੋਂ ਕਿ ਇਹਨਾਂ ਨੂੰ ਨੱਥ ਪਾਈ ਜਾਵੇ ਨਾਲੇ ਇਹਨਾਂ ਨੂੰ ਸਾਨੂੰ ਇੱਕ ਗਾਰਡ ਦਿੱਤਾ ਜਾਵੇ ਤੇ ਸਕਿਉਰਟੀ ਦਿੱਤੀ ਜਾਵੇ ਹਾਂਜੀ ਥ੍ਰੈਟ ਉਹਨਾਂ ਨੇ 50 ਲੱਖ ਦੇ ਮੰਗੇ ਦਲਜੀਤ ਸਿੰਘ ਖਾਲਸਾ ਭਾਰਤੀ ਕਿਸਾਨ ਯੂਨੀਅਨ ਨੇ ਇੱਕ ਦਸਤੂਪੁਰ ਸਰ ਆਤੀ ਜੀ ਜੀ ਸਮੂਹਿਕ ਗਾਂ ਤੇ ਫਿਰ ਗੋਲਾ ਗੋਲੀ ਲਈ ਕੀ ਕਹਨ ਦੋ ਜੀ ਇਹ ਸਿਰਫ ਅੱਜ ਨਹੀਂ ਚੱਲੀ ਇਹ ਲਗਾਤਾਰ ਆਏ ਹਫਤੇ ਬਾਅਦ ਦਸਾਂ ਦਿਨਾਂ ਬਾਅਦ ਜੰਡਿਆਲਾ ਗੁਰੂ ਦੇ ਵਿੱਚ ਕਿਤਨੇ ਕਿਤੇ ਗੋਲੀ ਜੜੀ ਆ ਉਹ ਚੱਲ ਰਹੀ ਆ ਇਸ ਵੇਲੇ ਸਹਿਮ ਦੇ ਮਾਹੌਲ ਦੇ ਵਿੱਚ ਆ ਪੂਰਾ ਜੰਡਿਆਲਾ ਗੁਰੂ ਸ਼ਹਿਰ ਔਰ ਬੇਨਤੀ ਆ ਵੀ ਗਰੁੱਪ ਦੇ ਵਿੱਚ ਕਾਫੀ ਇਸ ਚੀਜ਼ ਦੇ ਉੱਤੇ ਚਰਚਾ ਚੱਲੀ ਔਰ ਕਿਹਾ ਗਿਆ ਐਸਐਸਪੀ ਦਿਹਾਤੀ ਜੀ ਨੂੰ ਕਿ ਫੈਮ ਦੇ ਵਿੱਚ ਲੋਕ ਨੇ ਲੋਕਾਂ ਨੂੰ ਆਪਣੀ ਪ੍ਰੋਟੈਕਸ਼ਨ ਵਾਸਤੇ ਜਿਹੜੇ ਆ ਜਿਹੜੇ ਯੋਗ ਨੇ ਲੋਕ ਜਿਹੜੇ ਅਸਲਾ ਵੈਪਨ ਜਿਹੜਾ ਬਾ ਰੱਖ ਸਕਦੇ ਨੇ ਉਹਨਾਂ ਦੀਆਂ ਫਾਈਲਾਂ ਬਣਾਈਆਂ ਜਾਣ ਉਹਨਾਂ ਨੂੰ ਮੁਹੱਈਆ ਕਰਾਇਆ ਜਾਣ ਘਟੂ ਘਟ ਲੋਕ ਜਿਹੜੇ ਆ ਆਪਣੀ ਜਾਨ ਮਾਲ ਦੀ ਰਾਖੀ ਤੇ ਕਰ ਸਕਣ ਇਹ ਹੀ ਫਾਈਲਾਂ ਜਿਹੜੀਆਂ ਪੈਂਡਿੰਗ ਪਈਆਂ ਨੇ ਔਰ ਇਹ ਹੀ ਫਾਈਲਾਂ ਉਸੇ ਐਸਐਸਪੀ ਸਾਹਿਬ ਦੇ ਟੇਬਲ ਤੋਂ 2-2 ਲੱਖ ਰੁਪਏ ਦੇ ਵਿੱਚ ਘੁੰਮ ਕੇ ਜਿਹੜੀਆਂ ਬਾ ਉਹ ਨਿਕਲਦੀਆਂ ਨੇ ਉਦੋਂ ਜਿਹੜੇ ਲਾਇਸੈਂਸ ਆ ਉਹ ਕਿਦਾਂ ਪ੍ਰੋਵਾਈਡ ਕੀਤੇ ਜਾਂਦੇ ਆ ਸੋ ਅਸੀਂ ਇਹ ਨਹੀਂ ਕਹਿੰਦੇ ਅਸੀਂ ਕਹਿੰਦੇ ਆ ਕਿ ਜਿਹੜਾ ਅਸਲਾ ਰੱਖਣ ਦੇ ਯੋਗ ਹੈ ਉਹਦੀ ਜਿਹੜੀ ਅਸਲਾ ਲਾਇਸੈਂਸ ਦੀ ਫਾਈਲ ਹੈ ਉਹਨੂੰ ਬਣਾਇਆ ਜਾਵੇ ਉਹਨੂੰ ਵੈਪਨ ਜਿਹੜਾ ਵਾ ਉਹ ਦਿੱਤਾ ਜਾਵੇ ਤਾਂ ਕਿ ਆਪਣੇ ਬੱਚਿਆਂ ਦੀ ਆਪਣੇ ਪਰਿਵਾਰ ਦੀ ਜਿਹੜੀ ਆ ਉਹ ਰੱਖਿਆ ਕਰ ਸਕੇ ਜਿਹੜੀ ਇਹ ਗੋਲੀ ਚਲੀ ਹੈ ਇਹ ਕੋਈ ਜਿਹੜਾ ਅਸਲਾ ਬਹੁਤ ਸਸਤੀ ਤੇ ਹੈ ਨਹੀਂ ਵੇਖੋ ਜੀ ਇਹ ਤਾਂ ਨੰਬਰ 2 ਦੀ ਅਸਲੇ ਆ ਬਿਲਕੁਲ ਮੈਂ ਉਸੇ ਗੱਲ ਤੇ ਆਉਣਾ ਵਾਂ ਕਿ ਜਿਹਦੇ ਕੋਲ ਲਾਇਸੈਂਸੀ ਅਸਲਾ ਹੋ ਤੇ ਆਲਰੇਡੀ ਟਰੈਕ ਆ ਉਸ ਬੰਦੇ ਨੇ ਤੇ ਆਪਣੇ ਲਾਇਸੈਂਸ ਦੇ ਉੱਤੋਂ ਇਹੋ ਜੀ ਵਾਰਦਾਤ ਕਰਨੀ ਨਹੀਂ ਨੀ ਆ ਇਹ ਜਿੰਨੇ ਵੀ ਕਾਰਨਾਮੇ ਹੋ ਰਹੇ ਨੇ ਕਾਰੇ ਹੋ ਰਹੇ ਆ ਦੋ ਨੰਬਰ ਦੇ ਲਾਇਸੈਂਸ ਹੋਰ ਅਸਲਾ ਵੀ ਉਹ ਜਿਹੜਾ 6-6 ਲੱਖ ਦਾ ਗਲੌਕ ਦੇ ਪਿਸਟਲ ਜਿਹੜੇ ਉਹ ਵਰਤੇ ਜਾ ਰਹੇ ਆ ਔਰ ਕਿੱਥੇ ਆ ਸਾਡਾ ਪ੍ਰਸ਼ਾਸਨ ਕਿੱਥੇ ਆ ਸਾਡੀ ਸਰਕਾਰ ਬਿਲਕੁਲ ਚੁੱਪ ਧਾਰੀ ਬੈਠੀ ਆ ਠੀਕ ਆ ਮੰਨਿਆ ਤੁਹਾਡੇ ਪ੍ਰਾਣੇ ਆਏ ਨੇ 125 ਦਿੱਲੀ ਤੋਂ ਉਹ ਵੀ ਲੋਕਾਂ ਦੇ ਨਕਾਰੇ ਹੋਏ ਉਹਨਾਂ ਦੀ ਖਾਤਰਦਾਰੀ ਦੇ ਵਿੱਚੋਂ ਬਾਹਰ ਨਿਕਲੋ ਉਹ ਵੀ ਇੱਕ ਵੱਡਾ ਸਵਾਲ ਆ ਕਿ ਉਹਨਾਂ ਦਾ ਜਿਹੜਾ ਕਰੋੜਾਂ ਰੁਪਈਆ ਦਾ ਖਰਚਾ ਵਾ ਉਹ ਕੇਸ ਖਜ਼ਾਨੇ ਦੇ ਵਿੱਚੋਂ ਹੋ ਰਿਹਾ ਜੀ ਬਿਲਕੁਲ ਉਹ ਕਾਉਂਸਲਰ ਸੀਗਾ ਸਾਡੇ ਸ਼ਹਿਰ ਦਾ ਔਰ ਬਹੁਤ ਲੋਕਾਂ ਨੇ ਹਮਦਰਦੀ ਜਤਾਈ ਆ ਬੜਾ ਪੜਿਆ ਲਿਖਿਆ ਸੂਝਵਾਨ ਤੇ ਲੋਕਾਂ ਦੇ ਵਿੱਚ ਵਿਚਰਨ ਵਾਲਾ ਸਾਡਾ ਉਹ ਵੀਰ ਜਿਹੜਾ ਵਾ ਉਹ ਵੀ ਇਸੇ ਕਾਰਨਾਮਿਆਂ ਦਾ ਜਿਹੜਾ ਵਾ ਸ਼ਿਕਾਰ ਹੋ ਗਿਆ ਵਾ ਜਦੋਂ ਦੁਕਾਨਦਾਰ ਤੇ ਗੋਲੀਆਂ ਚੱਲੀਆਂ ਉਹ ਕਹਿੰਦੇ ਕਿ ਮੈਂ ਮੈਨੂੰ ਛੜਦੀਆਂ ਕੌਲਾ ਆ ਰਹੀਆਂ ਸੀ ਔਰ ਮੈਂ ਪੁਲਿਸ ਕੰਪਲੇਨ ਕੀਤੀ ਹੈ ਲੇਕਿਨ ਮੈਨੂੰ ਕੋਈ ਕਾਰਵਾਈ ਨਹੀਂ ਮਿਲੀ ਕੀ ਕਹਿਣਾ ਚਾਹੋਗੇ ਜੀ ਬਿਲਕੁਲ ਵੇਖੋ ਜਿਸ ਕਾਉਂਸਲਰ ਦੀ ਉਹ ਦਿਨ ਹਤਿਆ ਕੀਤੀ ਗਈ ਆ ਉਹਨੇ ਵੀ ਦਰਖਾਸਤ ਜਿਹੜੀ ਆ ਪੁਲਿਸ ਪ੍ਰਸ਼ਾਸਨ ਨੂੰ ਦਿੱਤੀ ਸੀਗੀ ਔਰ ਉਹਨੂੰ ਵੀ ਕਿਸੇ ਵੀ ਤਰ੍ਹਾਂ ਦੀ ਜਿਹੜੀ ਆ ਸਿਕਿਉਰਿਟੀ ਮਹਿਆਰੀ ਨਹੀਂ ਕੀਤੀ ਗਈ ਇਹ ਕੱਲੀ ਇਸ ਦੁਕਾਨਦਾਰ ਦੀ ਜਾਂ ਕਾਉਂਸਲਰ ਦੀ ਗੱਲ ਨਹੀਂ ਹੈ ਜਨਿਆਲੇ ਦੇ ਵਿੱਚ ਕੋਈ ਵੀ ਗਸ਼ਤਨਾਮ ਦੀ ਜਿਹੜੀ ਚੀਜ਼ ਆ ਉਹ ਨਜ਼ਰ ਨਹੀਂ ਆਉਂਦੀ ਜਦੋਂ ਇੱਥੇ ਵੀਆਈਪੀ ਸਹਿਬਾਨ ਸਾਡੇ ਆਉਂਦੇ ਮੰਤਰੀ ਸਹਿਬਾਨ ਆਉਂਦੇ ਨੇ ਸਿਆਸੀ ਪਾਰਟੀਆਂ ਆਉਂਦੀਆਂ ਨੇ ਉਦੋਂ ਚੱਪੇ-ਚੱਪੇ ਦੇ ਉੱਤੇ ਪੁਲਿਸ ਤਾਇਨਾਤ ਕੀਤੀ ਜਾਂਦੀ ਆ ਸੋ ਉਹਨਾਂ ਦੇ ਕੋਲ ਤੇ ਆਲਰੇਡੀ ਜਿਹੜਾ ਵਾ ਵੱਡੇ ਪੱਧਰ ਦੇ ਤੇ ਜਿਹੜਾ ਵਾ ਸਿਕਿਉਰਿਟੀ ਬਲ ਦੇ ਸੈਨਿਕ ਜਿਹੜੇ ਮੁਲਾਜ਼ਮ ਨੇ ਮੌਜੂਦ ਆ ਪਰ ਆ ਜਿਹੜੇ ਲੋਕ ਨੇ ਜਿਹੜੇ ਸਵੇਰ ਤੋਂ ਲੈ ਕੇ ਸ਼ਾਮ ਤੱਕ ਆਪਣੀ ਦੁਕਾਨ ਦੇਤੇ ਮਸ਼ੱਕਤ ਕਰਦੇ ਆ ਇਹਨਾਂ ਦੀ ਜਾਨ ਮਾਲ ਦੀ ਰਾਖੀ ਜਿਹੜੀ ਆ ਉਹ ਕੌਣ ਕਰੂਗਾ ਕੱਲ ਹੀ ਤੇ ਵਿਚਾਰਾ ਕਰੀਬਾਂ ਨੂੰ ਸ਼ਬਦਾ ਲੈਣ ਲਾਉਣ ਆਇਆ ਵਾ ਤੇ ਇਹਨੇ ਵਾ ਗੋਲੀ ਚਲਾ ਕੇ ਉਹਨੂੰ ਮਾਰ ਗਏ ਆ ਤੇ ਵੇਖੋ ਗੱਲ ਤੇ ਮਾੜੀ ਹੈ ਦਿਨ ਦੀ ਵੀ ਕਿ ਉਹ ਕਿਸੇ ਦਾ ਕੁੱਤੇ ਜਿਨਾ ਕਦਰ ਨਹੀਂ ਆ ਤੇ ਵੇਖੋ ਉਹ ਵੀ ਆਪਣੀ ਮਿਹਨਤ ਕਰਕੇ ਰੋਟੀ ਖਾਂਦੇ ਆ ਸ਼ਬਦ ਕੰਮ ਤਾਂ ਕੋਈ ਵੀ ਨਹੀਂ ਐਵੇਂ ਹੁੰਦਾ ਵਿਚਾਰਾ ਜਿਹੜਾ ਮਿਹਨਤ ਕਰਦੇ ਤੇ ਕਰਿਆਨੇ ਵਾਲੇ ਵੀ ਇੱਕ ਦਿਨ ਕਿੰਨੇ ਦਿਨਾਂ ਦਾ ਧਮਕੀ ਧਮਕੀ ਜਰਾ ਵੜਾਉਂਦੇ ਆ ਜਾਂ ਕਿਦਾਂ ਜੀ ਬੰਦੇ ਦੇ ਹਸਪਤਾਲ ਲਿਕੇ ਗਏ ਆ ਜੀ ਤੇ ਦੋ ਤਿੰਨ ਗੋਲੀਆਂ ਚੱਲ ਕੇ ਮੈਨੂੰ ਸਮਝ ਆ ਵੀ ਪਟਾਕੇ ਚਲਾਉਂਦੇ ਮੁੰਡੇ ਆਲੇ ਮੋਟਰਸਾਈਕਲਾਂ ਚਲਾਉਂਦੇ ਆ ਕਿੱਧਰ ਚਲੇ ਸੀਗੇ ਉਹ ਕੋਈ ਦੋ ਤਿੰਨ ਜਾਣੇ ਸੀ ਇਧਰ ਨਹਿਰਾਂ ਨੂੰ ਚਲੇ ਗਏ ਇਧਰ ਸ਼ਹਿਰ ਵੱਲ ਆਏ ਆ ਬੁੱਲ ਬੈਠੇਗੇ ਕੋਦਕ ਨਹੀਂ ਪਿੱਛੋਂ ਵੇਖੇ ਆ ਪਿੱਛੋਂ ਮੋਟਰਸਾਈਕਲ ਮੋਟਰਸਾਈਕਲ ਦੀ ਨੰਬਰ ਪਲੇਟ ਵੀ ਆਣੀ ਆ ਵੀ ਮੰਗ ਕਰਦੇ ਆ ਗੰਗਾਲਿਆਂ ਸਾਫ਼ ਹੋਣਾ ਚਾਹੀਦਾ ਵੀ ਇਹ ਕੰਮ ਨਹੀਂ ਹੋਣੇ ਚਾਹੀਦੇ ਅਠੀ ਦਿਨ ਜਿਹੜੇ ਬੰਦਾ ਮਾਰ ਦਿੰਦੇ ਆ ਅੱਠ ਦਿਨ ਨੂੰ ਪੇਕਦਾ ਭੋਗ ਨਹੀਂ ਮਿਲਿਆ ਦੂਜਾ ਮਾਰ ਦਿੰਦੇ ਆ ਅਸਾਬ ਇਹ ਕਹਦੇ ਵੀ ਇਹ ਲੋਕਾਂ ਦੀ ਭਲਾ ਹਣਾ ਚਾਹੀਦਾ ਵਾ